Meri Gali Mera Mohalla ਪ੍ਰੋਗਰਾਮ ਲੈ ਕੇ ਅੱਜ ਅਸੀਂ ਪਹੁੰਚਿਆ ਲੁਧਿਆਣਾ ਦੇ ਪੱਛਮੀ ਹਲਕੇ ਦੇ ਵਿੱਚ, ਜਵਾਹਰ ਨਗਰ ਕੈਂਪ 'ਚ ਪਹੁੰਚਿਆ, ਵਾਰਡ ਨੰਬਰ ਅਠਾਹਠ ਦੇ ਵਿੱਚ ਪਹੁੰਚਿਆ। ਗੱਲਬਾਤ ਕਰਾਂਗੇ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਕਿ ਕੁਛ ਹੀ ਟਾਈਮ ਜਿਹੜੀਆਂ ਹ- ਹੋ ਸਕਦੀਆਂ ਨੇ, ਪਰ ਉਸੇ ਚੀਜ਼ ਨੂੰ ਲੈ ਕੇ ਜਿਹੜੇ ਲੋਕ ਹੈਗੇ ਨੇ, ਲੋਕਾਂ ਨੂੰ ਕਿਸ ਚੀਜ਼ ਦੀ ਪਰੇਸ਼ਾਨੀ ਆਉਂਦੀ ਜਾਂ ਕਿਹੜੇ ਕਿਹੜੇ ਚੀਜ਼ਾਂ ਦਾ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਗੱਲਬਾਤ ਕਰਾਂਗੇ। ਇੱਥੋਂ ਦੇ ਜਿਹੜੇ ਲੋਕ ਹੈਗੇ ਨੇ, ਗੱਲਬਾਤ ਕਰਾਂਗੇ। ਹਾਂਜੀ, ਅ, ਕੀ ਨਾਮ ਹੈ ਜੀ ਤੁਹਾਡਾ ਜੀ?
ਨੀਲਮ ਗਿੱਲ ਜੀ।
ਅੱਛਾ, ਅ, ਕੀ ਕਹਿਣਾ ਚਾਹੁੰਦੇ ਏਰੀਏ ਦੀ ਕੋਈ ਕਿਹੜੀ ਸਮੱਸਿਆ, ਜਿਵੇਂ ਸੜਕਾਂ ਹੋਈਆਂ, ਸੀਵਰੇਜ ਹੋਈਆਂ, ਨਾਲੀਆਂ, ਗਲੀਆਂ ਜਾਂ ਆਪਾਂ ਸਟਰੀਟ ਲਾਈਟਾਂ ਦੀ ਕਿਹੜੀ ਕੋਈ ਕੀ ਕੀ ਸਮੱਸਿਆ ਤੁਹਾਡੇ ਇੱਥੇ?
ਫਿਲਹਾਲ ਤਾਂ ਪਹਿਲੇ ਤਾਂ ਕੁਝ ਹੋਇਆ ਨਹੀਂ ਹੈਗਾ।
ਅੱਛਾ ਜੀ।
ਜੇ ਸੋਨੂ ਜੀ ਪਹਿਲੇ ਦਸ ਸਾਲ ਪਹਿਲੇ ਵੀ ਸਾਡੇ ਨਾਲ ਸੀ ਖੜੇ, ਜੇ ਨਹੀਂ ਹੈਗੇ ਤਾਂ ਹੁਣ ਵੀ ਖੜੇ ਆ, ਦੁੱਖ ਸੁੱਖ ਦੇ ਨਾਲ ਸਾਡੇ ਸਾਂਝੇ ਖੜੇ ਆ।
ਹੂੰ ਹੂੰ ਹੂੰ
ਅਸੀਂ ਕਹਿੰਦੇ ਇਹਨਾਂ ਨੂੰ ਸੀਟ ਮਿਲੇ, ਸਾਡੇ ਨਾਲ ਖੜੇ ਆ।
ਹੂੰ ਹੂੰ ਹੂੰ
ਔਰ ਜਿਹੜੇ ਪਾਰਕਾਂ ਇਹਨਾਂ ਨੇ ਬਣਾਈਆਂ, ਟਿਊਬਵੈੱਲ ਲਗਾਏ ਇਹਨਾਂ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹੂੰ
ਦੁੱਖ ਸੁੱਖ ਤੇ ਖੜਦੇ ਆ, ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੀ ਸੀਟ ਇਹਨਾਂ ਨਾਲ ਇਹਨਾਂ ਨੂੰ ਆਪਾਂ ਦੇਈ ਜਾਏ ਕਿ ਵਿਆਹ ਸ਼ਾਦੀਆਂ 'ਚ ਨਾਲ ਖੜੇ ਹੁੰਦੇ ਆ, ਦੁੱਖ ਸੁੱਖ ਦੇ ਨਾਲ ਖੜੇ ਹੁੰਦੇ ਆ।
ਹੂੰ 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 ਹੂੰ।
ਬਾਕੀ ਤਾਂ
ਅੱਛਾ, ਏਰੀਆ 'ਚ ਜਿਹੜੀ ਮੇਨ ਸਮੱਸਿਆ ਕੀ ਆ ਤੁਹਾਡੇ, ਮਤਲਬ ਜੇਕਰ ਗੱਲ ਕਰੀਏ ਸੜਕਾਂ ਦੀ ਗੱਲ ਕਰੀਏ, ਸਟਰੀਟ ਲਾਈਟਾਂ ਦੀ ਗੱਲ ਕਰੀਏ, ਸੀਵਰੇਜ ਦੀ ਗੱਲ ਕਰੀਏ ਜਾਂ ਕੂੜੇ ਦੀ ਗੱਲ ਕਰੀਏ, ਕਿਹੜੀ ਮੇਨ ਸਮੱਸਿਆ ਕਿਹੜੀ ਹੈ ਜਾਂ ਕਿਹੜੇ ਕੰਮ ਹੋਏ ਆ ਜਾਂ ਕਿਹੜੇ ਕੰਮ ਨਹੀਂ ਹੋਏ?
ਫਿਲਹਾਲ ਤੇ ਅਜੇ ਜਿਹੜੇ ਆ ਪਾਰਕਾਂ ਦੇ ਸੋਨੂ ਜੀ ਨੇ ਕੰਮ ਕਰਵਾਏ ਆ ਤੇ ਜਿਹੜੇ ਥੋੜ੍ਹੇ ਬਹੁਤੇ ਕੰਮ ਇਹਨਾਂ ਨੇ ਬਹੁਤ ਵਧੀਆ ਕਰਾਏ ਆ। ਅਜੇ ਜਿਹੜੇ ਇਹਨਾਂ ਜਿਹੜੇ ਪੁਰਾਣੇ ਖੜੇ ਹੋਏ ਆ, ਉਹਨਾਂ ਨੇ ਕੋਈ ਕੰਮ ਨਹੀਂ ਕਰਾਏ। ਕਹਿਣਾ ਉਹਨਾਂ ਦਾ ਹੈਗਾ ਵੀ ਅਸੀਂ ਕੰਮ ਕਰਾਂਗੇ, ਮਗਰ ਕਰਦੇ ਨਹੀਂ ਆ।
ਹੂੰ ਹੂੰ
ਨਾ ਦੁੱਖ ਸੁੱਖ ਦੇ ਨਾਲ ਖੜਦੇ ਆ, ਨਾ ਉਹ ਇੱਕ ਨੂੰ ਐਗਰੀ ਆ।
ਹੂੰ ਹੂੰ
ਬਾਕੀ ਅਸੀਂ ਤੇ ਧੰਨਵਾਦ ਕਰਦੇ ਹਾਂ ਸੋਨੂ ਜੀ ਦਾ ਵੀ ਜੇ ਸਾਡੇ ਨਾਲ ਖੜੇ ਰਹਿੰਦੇ ਆ।
ਹੂੰ। ਅੱਛਾ, ਹੋਰ ਵੀ ਇੱਥੇ ਮਹਿਲਾਵਾਂ ਹੈਗੀਆਂ ਨੇ, ਗੱਲਬਾਤ ਕਰਾਂਗੇ। ਆਂਟੀ ਜੀ, ਇਹ ਕਿੱਦਾਂ ਦਾ ਇੱਥੇ ਦੇ ਏਰੀਆ ਦਾ ਕਿੱਦਾਂ ਦਾ ਹਾਲ ਆ? ਕਿਉਂਕਿ ਜੇਕਰ ਗੱਲ ਕਰੀਏ ਪਾਣੀ ਦੀ ਗੱਲ ਕਰੀਏ, ਸੀਵਰੇਜ ਦੀ ਗੱਲ ਕਰੀਏ, ਸਟਰੀਟ ਲਾਈਟਾਂ ਦੀ, ਕਿ ਕਿੱਦਾਂ ਦਾ ਹਾਲ, ਕਿੱਦਾਂ ਦਾ ਏਰੀਆ ਦਾ?
ਪਾਣੀ ਦਾ ਮਤਲਬ ਠੀਕ ਹੈ ਵੀ ਵੀ ਜਦ ਵੀ ਜਦ ਤੱਕ ਇਹ ਰਹੇ ਨੇ ਹੈਗੇ ਸੋਨੂੰ ਜੀ, ਅਸੀਂ ਤੇ ਵੀ ਇਹਨਾਂ ਨੂੰ ਕਹਿ ਕੇ ਜਾਂਦੇ ਹਾਂ ਵੀ ਇਹਨਾਂ ਨਾ ਹੋਣ ਦੇ ਬਾਵਜੂਦ ਵੀ ਇਹ ਸਾਡਾ ਕੰਮ ਮਤਲਬ ਕਰਵਾਉਂਦੇ ਨੇ।
ਹੂੰ ਹੂੰ ਹੂੰ
ਵੀ ਜੋ ਕੁਝ ਵੀ ਇਹਨਾਂ ਨੇ ਮਤਲਬ ਅਸੀਂ ਕਿਹਾ ਵੈ, ਦਸ ਸਾਲ ਪਹਿਲੇ ਵੀ ਸਾਡੇ ਮਤਲਬ ਗਰਾਊਂਡ ਵਗੈਰਾ ਦੇ ਜੋ ਵੀ ਪ੍ਰੋਬਲਮ ਹੈਗੇ ਸੀ, ਸਭ ਇਹਨਾਂ ਨੇ ਹੀ ਮਤਲਬ ਸਾਡੀ ਕੀਤੀਆਂ ਨੇ।
ਹੂੰ
ਉਸ ਤੋਂ ਬਾਅਦ ਵੀ ਜਦੋਂ ਪੰਜ ਸਾਲ ਨਹੀਂ ਸੀ ਤਾਂ ਵੀ ਇਹਨਾਂ ਨੇ ਹੀ ਸਾਡਾ ਸੁਣਿਆ ਹੈਗਾ।
ਹੂੰ ਹੂੰ
ਵੀ ਜੋ ਵੀ ਕੋਈ ਪ੍ਰੋਬਲਮ ਹੁੰਦੀ ਹੈ, ਜੋ ਵੀ ਕੁਛ ਹੋਵੇ, ਸਾਨੂੰ ਇਹੀ ਕਰਕੇ ਜਾਂਦੇ ਨੇ। ਵੀ ਇਹਨਾਂ ਨੇ ਤਾਂ ਵੀ ਉਹਨਾਂ ਵੀ ਹੁਣ ਵੀ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਕਪਿਲ ਕੁਮਾਰ ਸੋਨੂੰ ਹੀ ਸਾਡੇ ਨਾਲ ਖੜ੍ਹੇ ਹੋਣ। ਵੀ ਇਹਨਾਂ ਦੀ ਸੀਟ ਵੀ ਮੋਸਟਲੀ ਕੰਮ ਹੋ ਰਿਹਾ, ਸੋਨੂੰ ਜੀ ਦੇ ਥਰੂ ਹੀ ਹੋ ਰਿਹਾ।
ਮਤਲਬ ਕੰਮ ਮੋਸਟਲੀ ਕੰਮ ਹੋ ਰਹੇ ਆ? ਹੂੰ
ਵੀ ਨਾ ਉਹਨਾਂ ਨੂੰ ਕੌਂਸਲਰ ਹੋਣ ਦੇ ਬਾਵਜੂਦ ਵੀ ਇਹੀ ਸਾਡੇ ਕੰਮ ਕਰਵਾਉਂਦੇ ਨੇ। ਵੀ ਇਹ ਮ- ਸਾਡੇ ਮੁਹੱਲੇ ਦੇ ਵਿੱਚ ਵੀ ਜੋ ਵੀ ਸਾਨੂੰ ਕੋਈ ਪ੍ਰੋਬਲਮ ਹੈ, ਲਾਈਟ ਦੀ, ਗਰਾਊਂਡ ਦੀ, ਜੋ ਵੀ ਮਤਲਬ ਪੇੜਾਂ ਪੂੜਾਂ ਦੀ, ਪਾਣੀ ਦੀ, ਕੂੜੇ ਦੀ, ਜੋ ਵੀ ਸਮੱਸਿਆ ਰਹੀ ਹੈ, ਸਭ ਸਾਡੀ ਇਹ ਸੋਨੂੰ ਜੀ ਨੇ ਹੱਲ ਕੀਤੀ ਹੈ।
ਹੂੰ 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 ਸਾਰੇ ਹੱਲ ਹੋ ਰਹੇ?
ਸਾਰੇ ਸਾਡੇ ਕੱਲ੍ਹ ਦਸ ਸਾਲ ਪਹਿਲੇ ਵੀ ਉਹ ਕਰਦੇ ਉਹ ਹੈਗੇ ਸੀ ਤਾਂ ਵੀ ਇਹਨਾਂ ਨੇ ਕੀਤੇ ਹੈ। ਪੰਜ ਸਾਲ ਨਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਹੀ ਸਾਡੇ ਹੱਲ ਕੀਤੇ ਹੈ। ਇੱਧਰ ਹੀ ਸਾਡੀ ਸੁਣਵਾਈ ਹੁੰਦੀ ਹੈ।
ਜੀ ਬਿ- ਜੀ ਬਿਲਕੁਲ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਇੱਥੇ ਲੋਕ ਮੌਜੂਦ ਆ। ਹਾਂਜੀ ਭਾਜੀ, ਅ, ਕੀ ਨਾਮ ਹੈ ਤੁਹਾਡਾ?
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਪ੍ਰਦੀਪ ਕੁਮਾਰ। ਕਿ ਕੋਈ ਇਲਾਕੇ 'ਚ ਕੋਈ ਸਮੱਸਿਆ ਹੈਗੀ ਹੈ, ਕੋਈ ਸਟਰੀਟ ਲਾਈਟਾਂ ਨੂੰ ਲੈ ਕੇ ਜਾਂ ਅ, ਸ- ਸੜਕਾਂ ਨੂੰ ਲੈ ਕੇ ਜਾਂ ਕੂੜੇ ਨੂੰ ਲੈ ਕੇ, ਕਿਸ ਚੀਜ਼ ਦੀ ਕੋਈ ਸਮੱਸਿਆ?
ਕੋਈ ਸਮੱਸਿਆ ਨਹੀਂ ਜੀ।
ਅੱਛਾ।
ਸਭ ਕੁਝ ਠੀਕ ਚੱਲ ਰਿਹਾ ਜੀ।
ਸਭ ਕੁਝ ਠੀਕ ਚੱਲ ਹੂੰ।
ਬਹੁਤ ਵਧੀਆ ਚੱਲ ਰਿਹਾ ਜੀ। ਹਾਂਜੀ।
ਪਾਣੀ ਦੀ?
ਕੋਈ ਸਮੱਸਿਆ ਨਹੀਂ ਜੀ। ਗੰਦੇ ਪਾਣੀ ਦੀ ਹੈਗੀ ਸੀ ਪਹਿਲਾਂ, ਸੋਨੂ ਜੀ ਨੇ ਸਹੀ ਕਰਾਤੀ।
ਹੋਰ ਕੋਈ?
ਹੋਰ ਕੋਈ ਸਮੱਸਿਆ ਨਹੀਂ ਜੀ।
ਹਾਂਜੀ ਪਾਪਾ ਜੀ, ਤੁਸੀਂ ਤਾਂ ਕਾਫੀ ਅ, ਉਮਰ ਵੀ ਤੁਹਾਡੀ ਹੈਗੀ ਹੈ ਤੇ ਤੁਸੀਂ ਕਾਫੀ ਸਾਲ ਤੋਂ ਇੱਥੇ ਰਹਿੰਦੇ ਹੋਵੋਗੇ। ਪਹਿਲਾਂ ਕੀ ਸਮੱਸਿਆ ਸੀ ਜਾਂ ਹੁਣ ਜਿਹੜੇ ਕੰਮ ਕਿਹੜੇ ਠੀਕ ਹੋਏ ਜਾਂ ਕਿਹੜੇ ਪੈਂਡਿੰਗ ਹੈ?
ਹੁਣ ਗੱਲ ਇਹ ਆ ਜੀ, ਪੈਂਡਿੰਗ ਕੰਮ ਜਿਹੜੇ ਹੈਗੇ ਆ ਕੋਈ ਨਹੀਂ ਸਾਡੇ ਹਿਸਾਬ ਵਿੱਚ ਹੈਗੇ। ਇੱਥੇ ਟਿਊਬਵੈੱਲ ਲੱਗਣ ਵਾਲਾ ਸੀ ਚੌਂਕ 'ਚ, ਉਹ ਇਹਨਾਂ ਨੇ ਟਿਊਬਵੈੱਲ ਲਵਾਇਆ। ਇੱਕ ਆ ਨਿਊ ਮਾਡਲ ਟਾਊਨ ਪਾਰਕ ਮੰਦਿਰ ਦੇ ਵਿੱਚ ਟਿਊਬਵੈੱਲ ਦੀ ਸਮੱਸਿਆ ਆਉਂਦੀ ਸੀ, ਉਹ ਟਿਊਬਵੈੱਲ ਲਵਾਇਆ। ਇੱਥੇ ਟਰਾਂਸਫਾਰਮਰ ਲਵਾਉਣ ਵਾਲਾ ਸੀ, ਇਹਨਾਂ ਪੰਜਾਂ ਦਿਨਾਂ ਦੇ ਵਿੱਚ, ਮੇਰੀ ਗੱਲ ਸੁਣ ਲਓ, ਉਹ ਮਤਲਬ ਕਿ ਟਰਾਂਸਫਾਰਮਰ ਚੀਫ ਇੰਜੀਨੀਅਰ ਨੂੰ ਫੋਨ ਕਰਾਇਆ ਗੋਗੀ ਸਾਹਿਬ ਤੋਂ, ਤੇ ਉਹ ਇਹਨਾਂ ਨੇ ਉਹ ਟਰਾਂਸਫਾਰਮਰ ਲਵਾਇਆ। ਫਿਰ ਦੇਖੋ ਆਹ ਸੜਕ ਸਾਡੇ ਜਿੱਥੇ ਆਸ਼ੂ ਆਪਣੇ ਮੰਤਰੀ ਰਹੇ ਆ, ਆਸ਼ੂ ਕੋ ਸੜਕ ਨਹੀਂ ਬਣੀ, ਇਹਨਾਂ ਨੇ ਸੜਕ, ਇਹਨਾਂ ਨੂੰ ਕਿਹਾ ਪੰਜਾਂ ਦਿਨਾਂ 'ਚ ਭਾਜੀ ਸੜਕ ਬਣ ਗਈ। ਮਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਆਏ ਵੀ ਸਾਡੀ ਸੜਕ ਇੰਨੇ ਸਾਲ ਤੋਂ ਖਰਾਬ ਆ। ਇਹਨਾਂ ਨੇ ਕਿਹਾ ਵੀ ਸੜਕ ਤੁਹਾਡੀ ਪੰਜਾਂ ਦਿਨਾਂ ਦੇ, ਜਿਹਨੇ ਕਿਹਾ ਭਾਜੀ ਪੰਜਾਂ ਦਿਨਾਂ 'ਚ ਬਣਨੀ ਚਾਹੀਦੀ ਆ। ਕਹਿੰਦੇ ਮਹੱਲੇ ਵਾਲਾ ਕਿ ਮੈਂ ਤਾਂ- ਜੇ ਇਹ ਆ ਗਏ, ਮੈਂ ਤੁਹਾਨੂੰ ਸਾਰੇ ਮਹੱਲੇ ਨੂੰ ਵਿਸ਼ਵਾਸ ਦਿਵਾਉਣਾ, ਮੈਂ ਕੋਈ ਗੱਲਾਂ ਬਾਤਾਂ 'ਚ ਨਹੀਂ ਕਰਦਾ, ਮੈਂ ਸੜਕ ਤੁਹਾਡੀ ਵਧੀਆ ਬਣਾ ਕੇ ਦਊਂਗਾ। ਮੇਰੀ ਗੱਲ ਸੁਣਦਾ, ਪੰਜਾਂ ਦਿਨਾਂ 'ਚ ਇਹਨਾਂ ਨੇ ਸੜਕ ਬਣਾਈ। ਫਿਰ ਜੇ ਕਿਤੇ ਦਰਖਤ ਕਿਸੇ ਦੇ ਕੱਟਣ ਵਾਲੇ ਆ ਜਾਂ ਕੋਈ ਹੋਰ ਚੀਜ਼ਾਂ, ਮਤਲਬ ਕਿ ਇਹਨਾਂ ਨੇ ਟਰਾਲੀ ਜ਼ਿੰਮੇਵਾਰੀ ਨਾਲ ਭੇਜਣੀ, ਜਿੱਥੇ ਪਹਿਲੇ ਟਰਾਲੀ ਭੇਜਣੀ ਉੱਥੇ ਪਹਿਲੇ ਭੇਜ ਦੇਣੀ ਆ, ਜਿੱਥੇ ਬਾਅਦ 'ਚ ਕੰਮ ਕਰਨ ਵਾਲਾ ਉਹ ਬਾਅਦ 'ਚ ਕਰਨਾ। ਮਤਲਬ ਕਿ ਇਹਨਾਂ ਦਾ ਸਾਰੇ ਹੀ ਆ ਸਾਡੇ ਆ ਚਹਿਲ ਸਾਹਿਬ ਆ, ਮੇਰੀ ਗੱਲ ਸੁਣ ਲਓ, ਇਹ ਬੰਦੇ ਸਾਡੇ ਮੋਹਤਬਰ ਬੰਦੇ ਆ। ਮੇਰੀ ਗੱਲ ਸੁਣਦਾ, ਕੋਈ ਕੰਮ ਤੁਸੀਂ ਇਹਨਾਂ ਦਾ ਦੇਖ ਲਓ, ਐਡਾ ਕੰਮ ਇਹਨਾਂ ਨੇ ਵਧੀਆ ਕਰ ਰਹੇ ਆ। ਤੇ ਆਉਣ ਵਾਲੇ ਟਾਈਮ ਤੇ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਐਮ ਐਲ ਏ ਵੀ ਲੋਕਾਂ ਨੇ ਲਈ ਸੀਟ ਲਈ ਹਾਂ ਕਰ ਦੇਣਾ ਵਾ। ਇਹ ਐਡੇ ਵਧੀਆ ਬੰਦੇ ਆ, ਬੱਚਾ ਚਲੇ ਜਾਵੇ ਬੱਚਿਆਂ ਦਾ ਕਰ ਰਿਹਾ। ਹੁਣ ਛੋਟੇ ਬੱਚੇ ਆ, ਜੰਮਦੇ ਛੋਟੇ ਬੱਚੇ ਦੇ ਇਹ ਇੰਸ਼ੋਰੈਂਸ ਕਰਾਉਣ ਲੱਗ ਪਏ। ਮੇਰੀ ਗੱਲ ਸੁਣਦਾ, ਕੱਲ੍ਹ ਨੂੰ ਵੱਡਾ ਬੱਚਾ ਹੋਵੇ, ਉਹ ਵੱਡੇ ਬੱਚੇ ਹੁੰਦਿਆਂ ਤੱਕ ਜਦ ਤੱਕ ਉਹਦਾ ਵਿਆਹ ਹੋਊਗਾ, ਓਨਾ ਚਿਰ ਉਸ ਬੱਚੇ ਦਾ ਕੁਛ ਨਹੀਂ ਬਣ ਜਾਊਗਾ।
ਅੱਛ- ਠੀਕ ਹੈ, ਬਿਲਕੁਲ।
ਤੇ ਹਾਂਜੀ।
ਅੱਛਾ, ਕੰਮ ਹੋ ਰਿਹਾ। ਜੇਕਰ ਪੁਰਾਣੀ ਗੱਲ ਦੀ ਅ, ਪੁਰਾਣੇ ਸਮੇਂ ਦੀ ਗੱਲ ਕਰੀਏ, ਜਦੋਂ ਕੋਈ ਅ, ਜਾਂ ਕਾਂਗਰਸ ਦਾ ਹੋਵੇ ਕੋਈ ਕੌਂਸਲਰ ਜਾਂ ਬੀਜੇਪੀ ਕੋਈ ਵੀ ਹੋਊਗਾ ਇੱਥੇ, ਉਦੋਂ ਹਾਲਾਤ ਕਿੱਦਾਂ ਦੇ ਸੀ?
ਹਾਂਜੀ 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 ਹਾਂਜੀ
ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੁਣ ਹਾਲਾਤ ਕਾਫੀ ਸਹੀ ਆ, ਪਹਿਲਾਂ ਦੇ ਹਾਲਾਤ ਕਿੱਦਾਂ ਸੀ?
ਹਾਂਜੀ
ਜਿਹੜਾ ਕੌਂਸਲਰ ਸੀਗਾ ਕਿੱਦਾਂ ਦੇ ਕੰਮ ਸੀਗੇ?
ਉਹ ਜੀ ਹੁਣ ਉਹਦੇ ਨਾਲ ਬਹੁਤ ਬਿਹਤਰ ਕੰਮ ਹੋ ਰਿਹਾ। ਤੁਹਾਨੂੰ ਦੱਸਿਆ ਵੀ ਆਸ਼ੂ ਕੋਲ ਨਹੀਂ ਸੜਕ ਬਣੀ, ਜਿਹੜੀ ਇਹਨਾਂ ਨੇ ਲੋਕੀ ਠਿੱਬੇ ਠੋਲਿਆਂ ਦੇ ਵਿੱਚ ਮਤਲਬ ਕਿ ਬੱਚੇ ਡਿੱਗਦੇ ਸੀ, ਉਹ ਸੜਕ ਅੱਜ ਜਾ ਕੇ ਦੇਖੋ ਕਿੱਡੀ ਫਸਟ ਕਲਾਸ ਸੜਕਾਂ ਬਣੀਆਂ। ਗਾਂਧੀ ਕਲੋਨੀਆਂ, ਉਹ ਇਹਨਾਂ ਨੇ ਸੜਕਾਂ ਬਣਵਾਈਆਂ। ਮੇਰੀ ਗੱਲ ਸੁਣੋ, ਕੋਲ ਖੜ੍ਹ ਕੇ ਵੀ ਮਟੀਰੀਅਲ ਮਾੜਾ ਨਹੀਂ ਪਾਉਣਾ, ਮਟੀਰੀਅਲ ਵਧੀਆ ਵਰਤਣਾ। ਮੇਰੀ ਗੱਲ ਸੁਣਦਾ, ਬੰਦਿਆਂ ਨੂੰ ਇਹ ਕਿਹਾ ਵੀ ਪੱਟ ਕੇ ਦੱਸੋ ਮੈਨੂੰ, ਜੇ ਤੁਹਾਨੂੰ ਕੋਈ ਸ਼ਿਕਾਇਤ ਆ ਸੜਕ ਵੱਲੋਂ ਤਾਂ ਮੈਨੂੰ ਦੱਸੋ।
ਆਪਾਂ ਉਹਨੂੰ ਠੀਕ ਕਰਾਈਏ। ਤੁਹਾਡਾ ਫਰਜ਼ ਆ ਮੈਨੂੰ ਦੱਸਣਾ। ਆ ਤੁਹਾਨੂੰ ਫੋਨ ਮੇਰਾ ਹੈਗਾ, ਮੈਨੂੰ ਫੋਨ ਕਰੋ। ਮੇਰੀ ਗੱਲ ਸੁਣਦਾ, ਹਰੇਕ ਤਰ੍ਹਾਂ ਮਤਲਬ ਕਿ ਆ ਇਹ ਬੰਦੇ ਏਡੇ ਕਾਬਲ ਬੰਦੇ ਸਾਨੂੰ ਮਿਲੇ ਆ। ਪਹਿਲੇ ਅਸੀਂ ਆਸ਼ੂ ਤੇ ਜਾਂਦੇ ਰਹੇ ਆ, ਮੇਰੀ ਗੱਲ ਸੁਣ।
ਮਤਲਬ ਕਾਂਗਰਸ ਦੀ ਵਾਰ ਤੇ ਮਤਲਬ ਕੋਈ ਕੰਮ ਨਹੀਂ ਹੁੰਦਾ ਸੀ?
ਨਹੀਂ, ਕੋਈ ਕੰਮ ਨਹੀਂ ਉਹਨਾਂ ਦੇ ਹੁੰਦੇ ਆ, ਮਤਲਬ ਕਿ ਏਡਾ ਬੇੜਾ ਗਰਕ ਹੋਇਆ, ਮੇਰੀ ਗੱਲ ਸੁਣ ਲਓ ਤੇ ਪੁੱਛੋ ਨਾ। ਤੇ ਜਿਹੜੀ ਇਹ ਸਰਕਾਰ ਦੇ ਵਿੱਚ, ਮੇਰੀ ਗੱਲ ਸੁਣ ਲਾ, ਚਾਹੇ ਕੁਲਵੰਤ ਸਿੰਘ ਐਮਐਲਏ ਆ, ਮੇਰੀ ਗੱਲ ਸੁਣ ਲਾ, ਕੋਈ ਕੁਲਵੰਤ ਕਿਸੇ ਕੋਲ ਅਸੀਂ ਐਮਐਲਏ ਕੋਲ ਕੰਮ ਚਲੇ ਜਾਂਦੇ ਆ, ਉਹ ਨਹੀਂ ਕਦੇ ਮਹੱਲੇ ਵਾਲਿਆਂ ਨੂੰ ਨਾ ਕਰਦਾ, ਕਿਸੇ ਨੂੰ ਵੀ ਨਹੀਂ ਕਰਦਾ, ਕੋਈ ਕਿਸੇ ਪਾਸਿਓਂ ਵੀ ਆ ਜਾਵੇ। ਮੇਰੀ ਗੱਲ ਸੁਣ, ਕਿਸੇ ਤੇ ਤੇ ਨਜਾਇਜ਼ ਪਰਚਾ ਪੈ ਰਿਹਾ, ਮੇਰੀ ਗੱਲ ਸੁਣ ਲਾ, ਕੁਲਵੰਤ ਸਿੰਘ ਕੋਲ ਚਲੇ ਗਿਆ ਜਾਂ ਗੋਗੀ ਸਾਹਿਬ ਕੋਲ ਚਲੇ ਗਿਆ, ਬਿਲਕੁਲ ਕੰਮ ਡਟ ਕੇ ਕਰਦੇ ਆ, ਜਦੇ ਹੀ ਫੋਨ ਚੱਕ ਕੇ ਐਸਐਸਪੀ ਨੂੰ ਮਾਰਦੇ ਆ, ਮੇਰੀ ਗੱਲ ਸੁਣ ਲਾ।
ਜੀ ਬਿਲਕੁਲ, ਉੱਤੇ ਹੋਰ ਵੀ ਹੈਗੇ ਨੇ ਭਾਜੀ। ਕਹਿੰਦੇ ਕਾਂਗਰਸ ਦੀ ਵਾਰ ਤੇ ਕਹਿੰਦੇ ਕੰਮ ਨਹੀਂ ਹੁੰਦੇ ਸੀ, ਪਰ ਜਦੋਂ ਇਹ ਆਮ ਆਦਮੀ ਪਾਰਟੀ ਦੀ ਗੱਲ ਕਰੇ, ਕਹਿੰਦੇ ਹੁਣ ਕੰਮ ਕਾਫੀ ਸਹੀ ਹੋ ਰਹੇ ਨੇ, ਏਰੀਆ ਦਾ ਕਾਫੀ ਸੁਧਾਰ ਹੈ।
ਕੰਮ ਬਹੁਤ ਵਧੀਆ ਹੋ ਰਿਹਾ ਜੀ। ਜਿਹੜੀਆਂ ਜਿਹੜੀਆਂ ਕਮਿਟਮੈਂਟ ਆਮ ਆਦਮੀ ਨੇ ਕੀਤੀਆਂ, ਉਹ ਲਗਭਗ ਪੂਰੀਆਂ ਕੀਤੀਆਂ ਆ। ਕੁਝ ਹੋ ਸਕਦਾ ਕਿ ਵੀ ਲੋਕਾਂ ਦੀ ਗੱਲਾਂ 'ਚ ਸਮਝ ਨਾ ਹੋਵੇ ਤੇ ਉਹ ਇੱਧਰ ਉੱਧਰ ਗੱਲਾਂ ਕਰਦੇ ਆ, ਪਰ ਕੰਮ ਸਾਰੇ ਵਧੀਆ ਹੋ ਰਹੇ ਹੈਗੇ ਆ। ਸੜਕਾਂ ਬਣ ਰਹੀਆਂ। ਸਾਨੂੰ ਸੋਨੂ ਜੀ ਨੇ ਕਾਫੀ ਸਪੋਰਟ ਕੀਤੀ ਆ ਸਾਡੇ ਏਰੀਏ 'ਚ। ਮੈਂ ਰਹਿੰਦਾ ਹੈਬੋਵਾਲ ਆ, ਪਰ ਮੇਰੀ ਸ਼ਾਪ ਇੱਥੇ ਕੋਚਰ ਮਾਰਕੀਟ ਹੀ ਆ। ਸਾਡੇ ਨੀਅਰ ਬਾਏ ਬਹੁਤ ਗੰਦਗੀ ਸੀ, ਜਿਹੜੀ ਕਿ ਆ ਬੋਈ ਨੇ ਸੋਨੂ ਜੀ ਨੂੰ ਕਹਿ ਕਹਿ ਕੇ ਕਿ ਵੀ ਸਾਰੀ ਸਫਾਈ ਕਰਵਾਈ ਆ ਔਰ ਹੋਈ ਵੀ ਆ।
ਕਹਿਣ ਦਾ ਮਤਲਬ ਸੜਕਾਂ ਦੀ ਗੱਲ ਕਰੀਏ, ਪਾਣੀ ਦੀ ਗੱਲ ਕਰੀਏ, ਸੀਵਰੇਜ ਦੀ ਗੱਲ ਕਰੀਏ, ਕੂੜੇ ਦੀ ਗੱਲ ਕਰੀਏ, ਲਾਈਟਾਂ ਦੀ ਗੱਲ ਕਰੀਏ, ਸਾਰਾ ਕੁਝ ਠੀਕ ਹੈ?
ਬਹੁਤ ਵਧੀਆ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ। ਕੰਮ ਹੋ ਰਿਹਾ ਔਰ ਦਿਖ ਵੀ ਰਿਹਾ ਕੰਮ। ਆਪਾਂ ਕਹੀਏ ਕਿ ਵੀ ਕੰਮ ਨਹੀਂ ਹੋ ਰਿਹਾ, ਪੋਸੀਬਲ ਨਹੀਂ ਆ। ਸਾਰਾ ਕੁਝ ਵਧੀਆ ਹੋ ਰਿਹਾ ਆ।
ਹੋਰ ਵੀ ਇੱਥੇ ਲੋਕ ਹੈਗੇ ਨੇ, ਬਾ- ਗੱਲਬਾਤ ਕਰਾਂਗੇ। ਹਾਂਜੀ, ਅਹ ਕੀ ਨਾਮ ਹੈ ਤੁਹਾਡਾ?
ਲੱਡੂ ਰਾਮ ਜੀ ਜੱਸਾ ਜੀ।
ਅੱਛਾ, ਕਿ- ਕਿੱਦਾਂ ਦੇ ਹਾਲਾਤ ਆ ਜੀ?
ਵਾਰਡ ਨੰਬਰ ਅਠਾਹਠ 'ਚ ਬੋਲ ਰਹੇ ਜੀ ਅਸੀਂ। ਪਹਿਲੇ ਤੋਂ ਬਿਹਤਰ ਕੰਮ ਹੋ ਰਿਹਾ ਜੀ ਇੱਥੇ। ਪਾਣੀ ਦੀ ਸਮੱਸਿਆ, ਲੋਕ ਆਉਂਦੇ ਸੀ ਲੀਡਰ ਇੱਥੇ, ਅਸੀਂ ਕਹਿੰਦੇ ਸੀ ਭਾਈ ਸਾਡੇ ਹੱਲ ਹੋਣਾ ਚਾਹੀਦਾ। ਮੀਟਿੰਗਾਂ ਜ਼ਰੂਰ ਕਰਦੇ ਸੀ ਇੱਥੇ ਆ ਕੇ, ਪਾਣੀ ਸਾਨੂੰ ਦਿਖਾ ਕੇ ਦਿਖਾਉਂਦੇ ਸੀ ਵੀ ਅਸੀਂ ਪਾਣੀ ਬਿਸਲਰੀ ਬਣਾ ਦੇਵਾਂਗੇ, ਪਰ ਬਣਾਇਆ ਕਿਸੇ ਨੇ ਨਹੀਂ ਅੱਜ ਤਾਈਂ। ਗੋਗੀ ਭਾਜੀ ਆਏ, ਉਹਨਾਂ ਨੇ ਮੀਟਿੰਗ ਕਰਾਈ ਇੱਥੇ ਆ ਕੇ, ਜਨਤਾ ਨੂੰ ਕਿਹਾ ਵੀ ਮੈਂ ਸਾਡਾ ਇੱਥੇ ਟਿਊਬਵੈੱਲ ਲਵਾ ਕੇ ਦਊਂਗਾ। ਜੋ ਕਿਹਾ ਉਹ ਇਹਨਾਂ ਨੇ ਕਰਕੇ ਦਿਖਾਇਆ ਜੀ। ਜਿਹੜੀ ਇਹ ਪਾਰਟੀ ਹੈ ਨਾ, ਆਮ ਪਾਰਟੀ ਆਪਾਂ ਕਹਿ ਦਿੰਦੇ ਹਾਂ, ਪਾਰਟੀਆਂ ਦੀ ਗੱਲਾਂ ਹੋ ਰਹੀਆਂ ਇੱਥੇ, ਪਾਰਟੀ ਦੀ ਮੈਂ ਗੱਲ ਕਰ ਰਿਹਾ। ਮੈਂ ਕਾਂਗਰਸ ਦਾ ਵਰਕਰ ਸੀ ਪੰਜਾਹ ਸਾਲ ਤੋਂ। ਮੈਂ ਤੁਹਾਨੂੰ ਸਾਫ਼ ਦੱਸ ਰਿਹਾ, ਕਿਸੇ ਨੇ ਕੰਮ ਨਹੀਂ ਕੀਤਾ ਇੱਥੇ ਆ ਕੇ। ਕਹਿ ਜਾਂਦੇ ਇੱਥੇ ਪਾਰਟੀਆਂ ਵਾਲੇ, ਪਰ ਕਰਦਾ ਕੋਈ ਨਹੀਂ। ਸੋਨੂ ਭਾਜੀ ਇੱਕ ਵਧੀਆ ਇਨਸਾਨ ਨੇ ਸਾਡੇ ਇਲਾਕੇ 'ਚ, ਵਾਰਡ ਨੰਬਰ ਅਠਾਹਠ ਦੇ। ਪਹਿਲਾਂ ਵੀ ਕੰਮ ਕਰਦੇ ਰਹੇ ਆ ਦਸ ਸਾਲ, ਕੌਂਸਲਰ ਨਾ ਹੋਣ ਦੇ ਬਾਵਜੂਦ ਵੀ ਕੋਈ ਇਹਨਾਂ ਕੋਲ ਜਾਂਦਾ, ਇਹ ਡਟ ਕੇ ਕੰਮ ਕਰਦੇ ਆ।
ਕੰਮ ਹੁੰਦੇ।
ਕੋਈ ਬੱਚਾ ਵੀ ਚੱਲ ਜਾਂਦਾ ਇਹਨਾਂ ਕੋਲ ਛੋਟਾ, ਉਹਦਾ ਵੀ ਕੰਮ ਹੱਸ ਕੇ ਕਰਦੇ ਆ। ਕੋਈ ਭੈਣ ਜਾਂਦੀ ਆ, ਕੋਈ ਵੀਰ ਜਾਂਦਾ, ਕਿਸੇ ਨੂੰ ਦੁੱਖ ਤਕਲੀਫ ਵੀ ਹੈਗਾ, ਕਿਸੇ ਨੂੰ ਕਿਸੇ ਨੂੰ ਦੁੱਖ ਤਕਲੀਫ ਵੀ ਹੈਗਾ ਨਾ, ਉਹ ਵੀ ਡਟ ਕੇ ਕੰਮ ਕਰਦੇ ਆ। ਕਿਸੇ ਨੂੰ ਪੈਸੇ ਦੀ ਲੋੜ ਆ, ਕਿਸੇ ਦਾ ਕੋਈ ਭੈਣ ਭਾਈ ਬਿਮਾਰ ਆ, ਕਿਸੇ ਦਾ ਮਕਾਨ ਡਿੱਗੀ ਛੱਤ, ਉਹ ਵੀ ਕੰਮ ਕਰਾਉਂਦੇ ਆ। ਵਧੀਆ ਇਨਸਾਨ ਸਾਨੂੰ ਇਹੋ ਜਿਹਾ ਨਹੀਂ ਮਿਲ ਸਕਦਾ।
ਬਿਲਕੁਲ ਬਿਲਕੁਲ। ਜੇ ਤੇ ਸੋਨੂ ਕੁਮਾਰ ਕਪਲ ਭਾਜੀ, ਤੁਹਾਡੀ ਵੀ ਗੱਲ ਹੋ ਰਹੀ ਹੈ, ਕਹਿੰਦੇ ਤੁਸੀਂ ਕਾਫੀ ਜਿਹੜੇ ਲੋਕਾਂ ਦਾ ਸਾਥ ਦਿੱਤਾ ਜਦੋਂ ਕਹਿੰਦੇ ਕਾਂਗਰਸ ਦੇ ਟਾਈਮ ਸੀ ਕੰਮ ਨਹੀਂ ਹੁੰਦੇ ਸੀ, ਜਿਵੇਂ ਸ- ਸੜਕਾਂ ਦੀ ਗੱਲ ਕਰੀਏ, ਪਾਣੀ ਦੀ ਗੱਲ ਜਿਵੇਂ ਦੱਸ ਰਹੇ ਸੀਗੇ, ਤੇ ਹੁਣ ਦੇ ਕੀ ਹਾਲਾਤ ਹੈ, ਜਿਵੇਂ ਪਹਿਲਾਂ ਦੇ ਹਾਲਾਤ ਕੀ ਸੀ?
ਪਹਿਲਾਂ ਨਾਲੋਂ ਲੋਕੀ ਦੱਸ ਹੀ ਰਹੇ ਜੀ, ਆਪਣੇ ਆਪ ਤੁਹਾਡੇ ਸਾਹਮਣੇ ਰੂਬਰੂ ਹੁੰਦੇ ਪਏ ਹੋ, ਤੁਸੀਂ ਗਲੀ ਗਲੀ ਜਾ ਰਹੇ ਹੋ, ਦੇਖਦੇ ਪਏ ਹੋ। ਸਾਡੇ ਵੀ ਇਹੀ ਕੋਸ਼ਿਸ਼ ਹੈ ਕਿ ਜਿੱਦਾਂ ਹਾਲਾਤ ਠੀਕ ਨਹੀਂ ਸੀ ਪਹਿਲਾਂ, ਆਪਣੇ ਇਲਾਕੇ ਦਾ ਵਧੀਆ ਸੁਧਾਰ ਕਰੀਏ, ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰੀਏ। ਜੇ ਕੋਈ ਸਮੱਸਿਆ ਜਿੱਦਾਂ ਪਾਣੀ ਦੀ ਸਮੱਸਿਆ ਸਾਡੇ ਮੇਨ ਰਹਿੰਦੀ ਆ, ਉਹਦਾ ਆਪਾਂ ਹੱਲ ਕਰੀਏ, ਕਿਉਂਕਿ ਪੀਣ ਵਾਲੇ ਪਾਣੀ ਦੀ ਸਮੱਸਿਆ ਕਾਫੀ ਦੇਰ ਤੋਂ ਸਾਡੇ ਵਿੱਚ ਬਣੀ ਹੋਈ ਆ। ਮੈਂ ਅੱਧੇ ਨਾਲੋਂ ਜ਼ਿਆਦਾ ਏਰੀਏ ਦੇ ਵਿੱਚ ਅਸੀਂ ਪੀਣ ਵਾਲੇ ਪਾਣੀ ਦਾ ਪੈਪ ਪਵਾ ਚੁੱਕੇ ਹਾਂ, ਜਿਹਦੇ ਨਾਲ ਅੱਸੀ ਪਰਸੈਂਟ ਸਾਡੀ ਸਮੱਸਿਆ ਦੂਰ ਹੋ ਗਈ ਹੈ। ਜਿੰਨਾ ਏਰੀਆ ਰਹਿੰਦਾ ਵਾ ਉਹਦਾ ਐਸਟੀਮੇਟ ਅਸੀਂ ਰੈਡੀ ਕਰਾ ਲਿਆ ਹੋਇਆ, ਉਹ ਵੀ ਆਉਂਦੇ ਟਾਈਮ ਦੇ ਵਿੱਚ ਤੁਹਾਨੂੰ ਮਿਲੂਗਾ ਕਿ ਇਲਾਕੇ ਦੇ ਵਿੱਚ ਪਾਣੀ ਪੀਣ ਵਾਲੇ ਪਾਣੀ ਦੇ ਪੈਪ ਪੈ ਚੁੱਕੇ ਨੇ।
ਅੱਛਾ, ਜੇਕਰ ਗੱਲ ਕਰੀਏ ਚੋਣਾਂ ਦੀ ਤਿਆਰੀ ਕਿੱਦਾਂ ਦੀ ਹੈ? ਹੁਣ ਨਗਰ ਨਿਗਮ ਦੀ ਚੋਣਾਂ ਕਿਸੇ ਟਾਈਮ ਵੀ ਹੋ ਸਕਦੀਆਂ ਨੇ, ਤਿਆਰੀ ਕਿੱਦਾਂ ਦੀਆਂ ਨੇ ਇੱਥੇ ਦੀ?
ਨਗਰ ਨਿਗਮ ਦੀ ਚੋਣਾਂ ਦੇਖੋ ਜੀ, ਮੈਂ ਤਾਂ ਜਿਹੜੀ ਸਾਡੀ ਸੁਸਾਇਟੀ ਹੈ ਲੁਧਿਆਣਾ ਭਲਾਈ ਮੰਚ, ਪਿਛਲੇ ਸਤਾਈ ਸਾਲ ਤੋਂ ਇਸ ਇਲਾਕੇ ਵਿੱਚ ਕੰਮ ਕਰ ਰਹੀ ਹੈ, ਜਿਹਦੇ ਵਿੱਚ ਅਸੀਂ ਨਵਜੰਮੀ ਬੱਚਿਆਂ ਨੂੰ ਇੱਕੀ ਸੌ ਰੁਪਏ ਦੀ ਐਫ ਡੀ ਕਰਾ ਕੇ ਦਿੰਦੇ ਸੀਗੇ, ਹੁਣ ਅਸੀਂ ਇਕਵੰਜਾ ਸੌ ਰੁਪਏ ਦੀ ਐਫ ਡੀ ਕਰਾਉਂਦੇ ਹਾਂ। ਦੂਜੀ ਗੱਲ, ਅਸੀਂ ਉਦੋਂ ਸਤਾਈ ਸਾਲਾਂ ਤੋਂ ਹੀ ਸਾਡੇ ਪ੍ਰਧਾਨ ਜੀ, ਸਾਡੀ ਪੂਰੀ ਸਮੁੱਚੀ ਟੀਮ ਇਲਾਕੇ ਨਾਲ ਜੁੜੀ ਹੋਈ ਆ। ਜਿੰਨੀ ਨਿੱਕੀ ਮੋਟੀ ਸਮੱਸਿਆ ਹੁੰਦੀ ਆ, ਮਤਲਬ ਘਰੇਲੂ ਘਰੇਲੂ ਜਿਹੜੀ ਵੀ ਸਮਾਜ ਹੁੰਦੀ ਆ ਸਮੱਸਿਆ, ਉਹਦਾ ਹੱਲ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਦੀ ਜੋ ਮਦਦ ਹੁੰਦੀ ਆ ਉਹਨਾਂ ਨੂੰ ਕਰਾਈ ਦੀ ਹੈ ਜੀ।
ਜੀ ਬਿਲਕੁਲ ਜੀ ਬਿਲਕੁਲ ਅਸੀਂ ਬਿਲਕੁਲ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ। ਲੁਧਿਆਣੇ ਦਾ ਜਵਾਹਰ ਨਗਰ ਕੈਂਪ ਦੇ ਅਠਾਹਠ ਨੰਬਰ ਵਾਰਡ ਹੈ, ਜਿੱਥੇ ਕਿ ਲੋਕ ਖੜ੍ਹੇ ਨੇ, ਲੋਕਾਂ ਨਾਲ ਗੱਲਬਾਤ ਕੀਤੀ। ਕਹਿੰਦੇ ਜਦੋਂ ਪਹਿਲਾਂ ਦਾ ਪਹਿਲਾਂ ਦੀ ਗੱਲ ਕਰੀਏ, ਜਦੋਂ ਕਾਂਗਰਸ ਦਾ ਟਾਈਮ ਸੀਗਾ, ਕਾਫੀ ਜਿਹੜੇ ਕਿ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਸੀਗੀ, ਪਰ ਜੇ ਸਟਰੀਟ ਲਾਈਟਾਂ ਦੀ ਗੱਲ ਕਰੀਏ, ਗਲੀ ਨਾਲੀਆਂ ਦੀ ਗੱਲ ਕਰੀਏ, ਸੀਵਰੇਜ ਦੀ ਗੱਲ ਕਰੀਏ, ਤੇ ਸਾਰੀਆਂ ਹੁਣ ਇਸ ਟਾਈਮ ਜਿਹੜੀਆਂ ਜਿਹੜੀ ਦਿੱਕਤ ਇਹਨਾਂ ਦੀਆਂ ਪੂਰੀਆਂ ਹੱਲ ਹੋ ਚੁੱਕੀਆਂ ਨੇ। ਜੇਕਰ ਗੱਲ ਕਰੀਏ ਨਗਰ ਨਿਗਮ ਚੋਣਾਂ ਕੁਝ ਟਾਈਮ ਬਾਅਦ ਜਿਹੜੀ ਸ਼ੁਰੂ ਹੋ ਸਕਦੀਆਂ ਨੇ। ਜੇਕਰ ਅਠਾਹਠ ਨੰਬਰ ਵਾਰਡ ਦੀ ਗੱਲ ਕਰੀਏ, ਪਹਿਲਾਂ ਜਿਹੜਾ ਕਾਂਗਰਸ ਦੇ ਟਾਈਮ ਤੇ ਇਹਨਾਂ ਦਾ ਕਿਹਾ ਜਾ ਰਿਹਾ ਕਿ ਕੰਮ ਨਹੀਂ ਹੁੰਦੇ ਸੀ, ਪਰ ਹੁਣ ਜਿਹੜੇ ਕਪਿਲ ਕੁਮਾਰ ਸੋਨੂ ਹੈਗੇ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ, ਗੋਗੀ ਦਾ ਹਲਕਾ ਪੱਛਮੀ ਏਰੀਆ ਵਾ, ਜਿੱਥੇ ਹੁਣ ਕਾਫੀ ਹਾਲਾਤ ਸੁਧਰੇ ਹੋਏ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।